ਕਉ ਉਹ ਨੂੰ ਕਰਦੇ ਬਤਾਰੂ ਕਦੇ ਆ ਜਾਓਗਾ ਯਾਰ ਆ ਗਿਆ ਆ ਗਿਆ ਹੋ ਗਿਆ ਬਤਾਰਾ ਰਸਤਾ ਹੈ ਲੋਕ ਇੱਕ ਦਾ ਜਿੰਦਾਬਾਦ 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 ਲੋਕ ਇੱਕ ਦਾ ਜਿੰਦਾਬਾਦ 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 ਬਸ ਇਹ ਠੰਡੇ ਲਾਓ ਜਿੰਦਾਬਾਦ ਲੋਕ ਇੱਕ ਦਾ ਜਿੰਦਾਬਾਦ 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 ਲੋਕ ਇੱਕ ਦਾ ਜਿੰਦਾਬਾਦ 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 ਪਾਸੇ ਕਰ ਮੈਂ ਇੱਕ ਦਾ ਜਿੰਦਾਬਾਦ ਆ ਦੇਖੋ ਵੀਡੀਓ ਬਣਾਈ ਜਾਂਦੇ ਹੋ ਕਰਾ ਓਏ ਆ ਦਿਖਾ ਮੋਟਰਸਾਈਕਲ ਆ ਦੇਖੋ ਡੀਐਸਪੀ ਸਾਹਿਬ ਦੇਖੋ ਦੇਖੋ ਕਿਵੇਂ ਸਟ੍ਰੇਨ ਲੋਕ ਇੱਕ ਤਾਂ ਜ਼ਿੰਦਾਬਾਦ ਪੈ ਜਾਓਗੇ ਜ਼ਿੰਦਾਬਾਦ ਲੋਕ ਇੱਕ ਤਾਂ ਜ਼ਿੰਦਾਬਾਦ ਪੈ ਜਾਓਗੇ ਦਸਤਾਲ ਲੋਕ ਇੱਕ ਤਾਂ ਬੈਠੋ ਜ਼ਿੰਦਾਬਾਦ ਜ਼ਿੰਦਾਬਾਦ ਕਿਵੇਂ ਕਰ ਲਵਾਂ ਲੋਕ ਇੱਕ ਤਾਂ ਜ਼ਿੰਦਾਬਾਦ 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 ਲੋਕ ਇੱਕ ਤਾਂ ਜੰਗਾਂ ਜ਼ਿੰਦਾਬਾਦ ਓਏ ਉਹ ਨੂੰ ਕਰਦੇ ਵਿਚਾਰ ਨੂੰ ਕਦੇ ਆ ਜੋਗਾ ਯਾਰ ਆ ਗਈ ਆ ਗਈ ਅੰਤਾਰਾ ਸਟਾਪ ਹਾਂ ਲੋਕ ਇਕਤਾ ਜਿੰਦਾਬਾਦ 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 ਲੋਕ ਇਕਤਾ ਜਿੰਦਾਬਾਦ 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 ਨਾ ਇਹ ਨਹੀਂ ਪਰਾਂ ਹੁੰਦੇ ਜੀ ਉਹ ਚੰਡੇ ਲਿਆਓ ਲੋਕ ਇਕਤਾ ਜਿੰਦਾਬਾਦ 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 ਲੋਕ ਇਕਤਾ ਜਿੰਦਾਬਾਦ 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 ਪਾਸੇ ਕਰ ਲੋ ਮੈਂ ਕਹਿੰਦਾ ਲੋਕ ਇਕਤਾ ਜਿੰਦਾਬਾਦ ਆ ਦੇਖੋ ਵੀਡੀਓ ਬਣਾਈ ਕਰ ਦਿਓ ਬਣਾ ਓਏ ਆ ਦਿਖਾ ਮੋਟਰ ਸੇ ਆ ਦੇਖੋ ਡੀਐਸਪੀ ਸਾਹਿਬ ਦੇਖੋ ਦੇਖੋ ਕਿਵੇਂ ਸੱਟ ਰਣ ਲੋਕ ਇੱਕ ਤਾਂ ਜਿੰਦਾਬਾਦ ਪੈ ਜਾਓ ਜਿੰਦਾਬਾਦ ਲੋਕ ਇੱਕ ਤਾਂ ਜਿੰਦਾਬਾਦ ਪੈ ਜਾਓ ਤੇ ਡੁਕਾ ਲੋਕ ਇੱਕ ਤਾਂ ਪੈ ਜਾਓ ਜਿੰਦਾਬਾਦ ਜਿੰਦਾਬਾਦ ਪੱਛੇ ਕਰ ਲੋ ਲੋਕ ਇੱਕ ਤਾਂ ਜਿੰਦਾਬਾਦ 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 ਲੋਕ ਇੱਕ ਤਾਂ ਚੰਗਾ ਜਿੰਦਾਬਾਦ ਜਿੰਦਾਬਾਦ ਮਰਦਾਬਾਦ ਮਰਦਾਬਾਦ ਅਲੈਕ ਜਿੰਦਾਬਾਦ ਜਿੰਦਾਬਾਦ ਲੋਕ ਇੱਕ ਤਾਂ ਜਿੰਦਾਬਾਦ بھائی <spaconian> سارے <segundos by> లైక్ పర్ జా ఆని కాలియా কই కాలి కట్టাইয়া వహా ఫిర్ నా ఈ కి కి ఫిర్ నా యాదో వహా ఆటో తో వారా నా మెర్ కై తో కలో వారా సే దేకొటి పర్ కైయా లే వహా బాత్ సత్కార కర్తే హలా ఆ జా ఫిర్ బాత్ సత్కార జో కడా ఆ జా తో సత్కార నా సడే సారీ రస్తా ని రోక్నా కితి హత్ బాత్ సత్కార ఆప రోక్న నా బతి ਚਲਦੇ ਬੈਠ ਜਾਣਾ ਫਿਰ ਫੇਰ ਰਸਤਾ ਰੋਕੋਗੇ ਤੁਸੀਂ ਉਹ ਪਾਣੀ ਪਿਆ ਰਸਤਾ ਰੋਕੋਗੇ ਸਾਡੇ ਰਸਤੇ ਦੇ ਮੇਰੇ ਰਕਾवट ਨਹੀਂ ਪੁੱਤੀ ਬਹੁਤ ਸਰਕਾਰ ਜੀ ਤੁਹਾਡੇ ਫਿਰ ਪਾਸੇ ਕਰ ਲੋ ਬਹੁਤ ਪੁਕਾਰਜੋਗੇ ਸਾਡਾ ਪਤਾ ਤੁਹਾਡਾ ਛੋਟਾ ਐਨਾ ਤੁਸੀਂ ਕਿਉਂ ਮਤ ਪਾਏ ਜੀ ਆਪਣਾ ਸੁਭਾਸ਼ਾ ਦੇਖੋ ਕਹਿੰਦਾ ਜੌਨ ਆਇਆ ਤੁਹਾਡਾ ਦੱਸੋ ਸਰਕਾਰ ਜੋਗਾ ਹੋ ਕਰੀਏ ਕਿਉਂ ਕਰੀਏ ਸਾਰੀ ਦੁਨੀਆ ਨੇ ਕਰਿਆ ਸਾਰੀ ਦੁਨੀਆ ਦੇ ਸਭ ਦੀ ਓਏ ਅਸਲ ਵਿੱਚ ਜਿਹੜਾ ਮੇਰੇ ਕੋਲ ਗੱਲ ਕਰ ਰਿਹਾ ਹੈ ਮੇਰੀ ਗੱਲ ਦਾ ਜਵਾਬ ਦਿਓ ਬਹੁਤ ਵੱਡੀ ਮਜਬੂਰੀ ਦੇ ਵਿੱਚ ਆਂਦੀ ਸਾਡਾ ਹੋਰ ਪੂਰੀ ਦੱਸਣਾ ਕਰੀਏ ਕਸ਼ੂਰੀ ਦਾ ਹੈਲ ਕਰੀਏ 15 ਦਿਨ ਹੋ ਗਏ ਕਰਿਏਗੀ ਸਾਡਾ ਬੰਦਾ ਕਿਵੇਂ ਨਹੀਂ ਤਾਂ ਮੈਂ ਬਰਾਣ ਨਿਕਾ ਮੈਂ ਮੋਰਚਾ ਬਲਾਉਣਾ ਨਹੀਂ ਤਾਂ ਦੱਸ ਦਿਓ ਪੁੱਪਾ ਜੀ ਪੁੱਤੋ ਮਾਰੋ ਕੋਲੇ ਬਲੂਨ ਆ ਨਹੀਂ ਕੋਈ ਪ੍ਰਕਾਰ ਤੇ ਜੀ ਇੱਕ ਮਿੰਟ ਕੱਢ ਸਕੋ ਬਾਈ ਸਾਡੇ ਪੱਕਾ ਜੀ ਦੋ ਕਿੱਥੋਂ ਨਗਰ ਜਾ ਸਾਰੇ ਬੈਠੋ ਯਾਰ ਮਾਰ ਦੇਣਗੇ ਗੂਰ ਦੇ ਨਾਮ ਪਾਵ ਰਹਿਣਾ ਪਰ ਹੋਰ ਕੀ ਹੈ ਅਰੈਸਟ ਕਰ ਲੈਣਗੇ ਬਹੁਤ ਪਾਵ ਰਹਿਣਗੇ ਫਿਰ ਹੋਰ ਕਰਿਏਗੀ ਜੀ ਨਜ਼ਰ ਖੜਾ ਹੋਊਗਾ ਜੀ ਨਹੀਂ ਇੱਕ ਮਿੰਟ ਇੱਕ ਮਿੰਟ ਮੇਰੀ ਗੱਲ ਸੁਣੋ ਸਰਕਾਰੀ ਗੱਡੀ ਰੋਪਣ ਦਾ ਛੋਟਾ ਕੋਈ ਨਹੀਂ ਸਾਡੇ ਸੀਰੀ ਨੂੰ ਲੈ ਕੇ ਸੀ ਚੱਕੇ ਨਹੀਂ ਹੋ ਦੇਖੋ ਜੀ ਪਹਿਲਾਂ ਲੰਗਦਾ ਫਿਰਦਾ ਉਹ ਤੁਰਿਆ ਨਹੀਂ ਜਾਂਦਾ ਵਿੱਚੋਂ ਕੱਢੇ ਉਹ ਖੜਾ ਕਿੱਥੇ ਪਿਆ ਮੈਂ ਕਿਚੋਂ ਲਾਈਏ ਜਵਾਬ ਦਿਓ ਇੱਕ ਮਿੰਟ ਬ੍ਰਦਰ ਖੜਾ ਨਹੀਂ ਸਰਕਾਰੀ ਗੱਡੀ ਰੁਕਣਾ ਕੋਈ ਹੋਣੀ ਹੈ ਸਰਕਾਰ ਦੀ ਉਹ ਦੇਖੋ ਸਰਕਾਰੀ ਗੱਡੀ ਟਟਕਾਰ ਉਹ ਮੈਂ ਵੀ ਇਹੀ ਕਹਿਣੀ ਹਾਂ ਬ੍ਰਦਰ ਸਰਕਾਰ ਚਲੋ ਥਾਣੇ ਜਾਂਦੇ ਹਾਂ ਨਹੀਂ ਕੱਟੀ ਦੀ ਰੋਕਣਾ ਇੱਥੇ ਖੜਾ ਗਰੀਬ ਬੰਦਾ ਉਹ ਲੱਗਦਾ ਉਹ ਤੁਰਿਆ ਨਹੀਂ ਜਾਂਦਾ ਉਹ ਤਾਂ ਛੜਦਾ ਉਹ ਕਹਦੇ ਸਰਕਾਰ ਜੋ ਉਸ ਵਾਲੀ ਨੇ ਮਰਿਆ ਰਣ ਦੇ ਚੱਕੀ ਨਾ ਚੱਕੀ ਨਾ ਜਿੰਦਾਬਾ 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 ਬਾਈ ਜੀ ਬਾਈ ਜੀ ਕੱਲ ਕੋ ਮੇਰੇ ਕੰ ਦਾ ਨਹੀਂ ਕਰ ਰਹੇ ਬਾਈ ਸਤਕਾਰ ਜੋ ਇੱਕ ਮਿੰਟ ਬਾਈ ਜੀ ਤੁਸੀਂ ਇਹਨਾਂ ਨੂੰ ਕਾਨੂੰ ਕਰ ਰਹੇ ਹੋ ਪਰ ਬਾਹਰ ਕੰਡਾ ਕਰ ਰਹੇ ਹੋ ਮੈਂ ਕਿਥੋਂ ਗੱਲ ਕਰੀਆ ਕਰਿਏ ਕੀਜੀ ਦੇਖੋ ਸਾਡੀ ਮਜਬੂਰ ਹੈ ਜੀ ਸਾਡੇ ਸਰਕਾਰ ਤੋਂ ਨਹੀਂ ਉਹ ਤਾਂ ਜੀ ਆਹ ਮੋਟਰਸਾਈਕਲ ਖੜਾ ਕਰ ਦੇ ਇੱਕ ਜਣਾ ਮੋਟਰਸਾਈਕਲ ਖੜਾ ਕਰ ਮੈਂ ਖੜਾ ਹਾਂ ਹਮ ਬਹੁਤ ਸਾਡੇ ਸਰਕਾਰ ਤੋਂ ਖਰਾਬ ਵੀਰੇ ਸਰਕਾਰਿਓ ਕਹਿ ਰਹੇ ਤੁਸੀਂ ਬੈਠਾ ਰਹੇ ਸਾਡੀ ਸਰਕਾਰ ਸਾਡੀ ਸਰਕਾਰ ਦਾ ਖਰਾਬ ਨਹੀਂ ਹੋ ਜਾਣਾ ਨਹੀਂ ਹੋ ਜਾਣਾ ਬੈਠੇ